ਅੱਜ ਗਰਮੀ ਵੀ ਬਹੁਤ ਆ ਤੇ ਪਹਿਲਾਂ ਸਾਰਿਆਂ ਨੂੰ ਸੰਗਰਾਮ ਦੀਆਂ ਬਹੁਤ-ਬਹੁਤ ਮੁਬਾਰਕਾਂ ਆ ਜਿਹੜੇ ਉਹ ਸ਼ਬੀਲ ਦੇ ਲਾਗੇ ਪੁਰੇ ਜਾਂਦੇ ਬਹਿ ਜਾਓ ਚੱਕ ਬਹਿ ਜਾਓ ਉਹ ਬਾਰਡਰ ਵਾਲੇ ਆ ਗਰਮੀਜ ਹੋਣੀ ਖੜੇ ਨੇ ਸਾਰੇ ਬਾਕੀ ਜਿੰਨੇ ਕੋਈ ਬੈਠੇ ਹੋਏ ਬੜਾ ਸਾਬ ਇਹਨਾਂ ਬੰਦਿਆਂ ਨੂੰ ਆ ਜਿੰਨੇ ਸਾਹਮਣੇ ਬੈਠੇ ਨੇ ਸਭ ਪੰਜ ਗੈਂਗਸਟਰਾਂ ਨੇ ਜਿੰਨੀਆਂ ਇਹਨਾਂ ਨੂੰ ਟੈਲੀਫੋਨ ਕੀਤਾ ਤੁਹਾਡਾ ਮੈਂ ਕਦੀ ਦੇਣ ਨਹੀਂ ਦੇ ਸਕਦਾ ਇਹ ਨਹੀਂ ਡਰੇ ਹੋਰ ਕੋਈ ਪਾਵੇ ਡਰ ਜਾ ਇਹਨਾਂ ਨੇ ਖੋਖ ਕੇ ਜਵਾਬ ਦਿੱਤੇ ਕਿ ਅਸੀਂ ਕਾਂਗਰਸ ਦੇ ਕਾਂਗਰਸ ਨੂੰ ਟਾਂਪਾਂਗੇ ਇਹ ਤੇ ਅਤਵਾਦ ਚ ਨਹੀਂ ਡਰੇ ਤੇ ਇਹਨਾਂ ਤੇ ਆ ਜਿਹੜੇ ਗੈਂਗਸਟਰ ਹੈ ਇਹ ਤੇ ਅਸੀਂ ਉਦਾਂ ਹੀ ਪੈਰਾਂ ਨਾਲ ਮਲ ਦੇਣੇ ਨੇ ਉਹਦੇ ਵਿੱਚ ਕਹਿ ਕੇ ਕਿਹਾ ਇੱਥੋਂ ਦਾ ਐਸ ਐਚਓ ਚਿੱਟੇ ਦਿਨ ਨਿਸ਼ਾਵਤ ਹੁੰਦਾ ਕਈ ਵਾਰ ਡੀਏਯੂ ਕਹ ਦਿੰਦਾ ਕਈ ਵਾਰ ਡੀਜੀਪੀ ਨੂੰ ਕਹ ਦਿੰਦਾ ਇਹ ਨੋਟ ਕਰ ਲੈ ਸਾਡੇ ਕੋਲ ਇਹ ਰਿਕਾਰਡਿੰਗ ਸਾਡੇ ਕੋਲੇ ਦੀਆਂ ਜਿਹੜਿਆਂ ਪਿੰਡਾਂ ਦੇ ਵਿੱਚੋਂ ਇਹ ਚਿੱਟਾ ਵਖਾਉਂਦਾ ਉਹਨਾਂ ਦੀ ਰਿਕਾਰਡਿੰਗ ਸਾਡੇ ਕੋਲ ਨੇ ਇਨੂੰ ਪਹਿਲੇ ਦਿਨ ਆ ਕੇ ਹਰੋਂ ਜਿੰਨੀ ਇਹਦੇ ਵਕਾਇਆ ਖਾਰੀ ਇਹਦੇ ਹੱਟਾਂ 'ਚ ਪਟਾ। ਇੱਥੋਂ ਦਾ ਡੀਐਸਪੀ ਮੈਂ ਕਦੀ ਤਾਂ ਡੀਐਸਪੀ ਨੂੰ ਟੈਲੀਫੋਨ ਕੀਤਾ ਨਾ ਇਸ ਇੱਕ ਐਸਐਚਓ ਨੂੰ ਕੀਤਾ। ਇੱਥੋਂ ਦਾ ਡੀਐਸਪੀ ਗੈਂਚਸ ਜਰਾਂ ਦੇ ਨਾਲ ਡਰ ਰਲਿਆ। ਪਹਿਲਾਂ ਵੀ ਮੈਂ ਇਸੇ ਕਰਕੇ ਕੱਢਿਆ ਤੁਹਾਡੀ ਸ਼ਿਕਾਇਤ ਕੀਤੀ ਸੀ। ਉਹ ਗੈਂਗਸਟਰਾਂ ਦੇ ਨਾਲ ਡੜਿਆ ਸੀ ਇਹ ਡੀਐਸਪੀ ਗੈਂਗਸਟਰਾਂ ਦੇ ਨਾਲ ਲੜ ਕੇ ਪੂਰੇ ਜ਼ਿਲ੍ਹੇ ਦੇ ਵਿੱਚ ਇਹ ਫਰੋਟੀਆਂ ਉਹਨਾਂ ਦੀਆਂ ਇਕੱਠੀਆਂ ਇਥੋਂ ਦਾ ਡੀਐਸਪੀ ਕਰਦਾ ਪਰ ਬਾਜਵਾਲ ਸਾਹਿਬ ਅਸੈਂਬਲੀ ਦੇ ਵਿੱਚ ਇੱਕ ਜੀ ਜ਼ਰੂਰ ਬੋਲਿਓ ਸਾਡੇ ਬਲਾਕ ਦੇ ਪ੍ਰਧਾਨ ਬੈਠੇ ਨੇ ਸ਼ਰਮਾ ਜੀ ਇਹ ਮੇਰ ਸਾਹਿਬ ਜਿਹੜਾ ਤੁਹਾਡਾ ਮੈਲੇ ਆ ਨਾ ਗਲਤੀਆਂ ਸਾਡੀਆਂ ਵੀ ਨੇ ਜਦੋਂ ਅਸੀਂ ਕਾਂਗਰਸ ਨੂੰ ਥੋੜਾ ਜਿਹਾ ਢਿੱਲ ਦਿੰਨੇ ਆ ਨਾ ਇਹਦੇ ਸਭ ਤੋਂ ਪਹਿਲਾਂ ਬਾਗਵਾ ਸਾਹਿਬ ਗੁਰਦਾਸ ਕੁੱਤੇ ਅੰਮ੍ਰਿਤਸਰ ਦੇ ਸ਼ਰਾਬ ਦੇ ਠੇਕਿਆਂ ਤੇ ਗੈਂਗਸਟਰਾਂ ਦਾ ਹੱਸ ਇਹਨਾ ਪੁੱਛ ਲੋ ਕਿਹੜੇ ਕਿਹੜੇ ਗੈਂਗਸਟਰ ਦਾ ਇੱਕ ਗੈਂਗਸਟਰ ਦੀ ਮਾਂ ਹਰ ਰੋਜ਼ ਸਾਫ ਲੈਣ ਜਾਂਦੀ ਆ ਠੀਕ ਜਾਂਦੇ। ਕਿ ਕਿੱਥੋਂ ਪੰਜਾਬ ਬਾਜੂ ਜਿਹੜਾ ਕਹਿੰਦਾ ਮੈਂ ਨਸ਼ਾ ਮੁਕਤ ਕਰ ਦਿੱਤਾ ਪੰਜਾਬ ਇਹਨੇ ਨਸ਼ਾ ਮੁਕਤ ਨਹੀਂ ਇਹਨੇ ਨਸ਼ਾ ਜੁਗਤ ਕਰ ਦਿੱਤਾ ਕਿ ਕਿਹੜੀ ਜੁਗਤ ਦੇ ਨਾਲ ਪੰਜਾਬ ਚ ਨਸ਼ਾ ਵੇਚਣਾ ਇਹ ਭਗਵੰਤ ਮਾਨ ਦੀ ਪੰਜਾਬ ਨੂੰ ਖતમ ਕਰਦੀ ਤੇ ਨੌਜਵਾਨੀ ਨੂੰ ਖતમ ਕਰਨ ਦੀ ਉਹਦੀ ਚਾਲ ਹੈ। ਅੱਜ ਬਹੁਤਾ ਇੱਕ ਗੱਲ ਸੁਣ ਲੋ ਸਭ ਤੋਂ ਪਹਿਲਾਂ ਪ੍ਰਧਾਨ ਜੀ ਨੇ ਬੋਲਣਾ ਉਠਣਾ ਕੋਈ ਨਹੀਂ ਚੇਕਦਾ ਮੈਂ ਵੇਖੀ ਜਾਂਦਾ ਕਿਨੋਂ ਖੀਲਾ ਬੰਦਾ ਵੀ ਦੇਖ ਜਾਂਦਾ ਆਖੀਰ ਨੇ ਪ੍ਰਧਾਨ ਜੀ ਦੇ ਉਦਣਾ ਸੰਦੀਪ ਸਿੰਘ ਸੰਧੂ ਬੈਠੇ ਨੇ ਬਾਜਵਾ ਸਾਹਿਬ ਇਹਨਾਂ ਦੇ ਤੁਸੀਂ ਨਹੀਂ ਸਿਆ ਜੋ ਡਿਸਪਲਨ ਸੰਧੂ ਸਾਹਿਬ ਦੀ ਮੀਟਿੰਗ ਦਾ ਅਸੀਂ ਪੰਜਾਬ ਦੇ ਵਿੱਚ ਕੋਈ ਹੋਰ ਡਿਸਪਲਨ ਨਹੀਂ ਤੇ ਜੇ ਇਦਾਂ ਕਾਂਗਰਸ ਡਿਸਪਲਨ ਤੋਂ ਹੋ ਜੇ ਇਹ ਕਾਂਗਰਸ ਮਰਦੀ ਆ ਸਾਡੀ ਭੈਣ ਮੈਂ ਰੋਕ ਕੇ ਆਇਆ ਹਾਂ ਕਮਣ ਵਾਲੀ ਸਰਪੰਚ ਨੂੰ ਬੀ ਬਲਵਿੰਦਰ ਕਣਮੇ ਭੈਣ ਜੀ ਤੁਸੀਂ ਵੀ ਆਉਣਾ ਬਿਮਾਰ ਨੇ ਪਰ ਜਾਨ ਇਹਦਾ ਮੈਂ ਕਿੱਥੋਂ ਦੇਣ ਦੇ ਦੂੰ ਬਿਮਾਰੀ ਦੇ ਵਿੱਚ ਵੀ ਅੱਜ ਸਾਹਮਣੇ ਆ ਕੇ ਬੈਠੀ ਆ ਸਾਡੇ ਇਹੋ ਜੇ ਵਰਕਰਾਂ ਦਾ ਪੜਾ ਸਾਹਿਬ ਇਹਨਾਂ ਦਾ ਦੇਣ ਨਹੀਂ ਮੈਂ ਦੇਖ ਸਕਦਾ ਇਹਨਾਂ ਦੀ ਕਈਆਂ ਦੀ ਤੀਜੀ ਪੀੜੀ ਨਹੀਂ ਚੌਥੀ ਪੀੜੀ ਗਲਤੀ ਆ ਰੰਡਾਵਾ ਤੋਂ ਲੈ ਕੇ ਹੁਣ ਤੱਕ ਇਹਨਾਂ ਦੇ ਇਹਨਾਂ ਦਾ ਸਾਡਾ ਪਰਿਵਾਰ ਕਦੀ ਵੀ ਤੁਹਾਡਾ ਕਰਜ਼ਾ ਨਹੀਂ ਚੁਕਾ ਸਕਦਾ ਜੋ ਮਰਜੀ ਕਰ ਲੈ ਤੇ ਜੇ ਹੁਣ ਵੀ ਬਾਈ ਇਲੈਕਸ਼ਨ ਤੇ ਜੇ ਗੈਂਗਸਟਰਾਂ ਦੇ ਕਰਕੇ ਜਿੱਤ ਗੈਂਗਸਟਰਾਂ ਦੀ ਆ ਤੇ ਜਾਂ ਉਹ ਫਿਲਮ ਵਾਲੇ ਸੂਚੇ ਲੰਗਾ ਦੀ ਜਿੱਤਿਆ ਜਿਨ੍ਹਾਂ ਨੇ ਵੋਟਾਂ ਮੇਰੇ ਬਰਖਦਾ ਪਾਈਆਂ ਸੀ ਉਹ ਔਰੇ ਕੋਲ ਫਿਰ ਬੋਲੇ ਬੋਲੇ ਸੁਣਨ ਲਈ ਕੋਈ ਨਾ ਕੋਈ ਘੋਰ ਕਾਰਾ ਕਰਾਉਣੇ ਫਿਲਮ ਬਣਾਉਣੀ ਹੈ ਹਾਂ ਅੱਛਾ ਮੈਂ ਕਿਹਾ ਕਿ ਦਿਓ ਦੀ ਫੇਰ ਫਿਰ ਵੀ ਚਲਾਉਣੀ ਹੈ ਇੱਕ ਨਵੀਂ ਓਏ ਉਹਦਾ ਕੰਮ ਖਤਮ ਹੋ ਗਿਆ ਲੋਕ ਕਿਹੜੀ ਪਸੰਦ ਕਰਦੇ ਪ੍ਰਧਾਨ ਸਾਡੇ ਗੁਰੂਤਾ ਪ੍ਰਧਾਨਿਆ ਜੀ ਬੁਲਾਕਾ ਸੋ ਤਕੜੇ ਹੋ ਗੋ ਅਮਰੇ ਕ੍ਰਿਸਚਨ ਭਰਾ ਬੈਠੇ ਨੇ ਆ ਮੇਰਾ ਪ੍ਰਧਾਨ ਗੁਰੂਤਾ ਬਗਵੰਦਰ ਕਮੇਟੀ ਦਾ ਹਰ ਰੋਜ਼ ਇਹਨਾਂ ਕਾਰੀਗੋ ਲੱਗ ਪਏ ਨੇ ਮੰਦਰ ਦੀ ਇਹ ਮੰਦਰ ਬਣਾਉਣ ਦਿਆ ਉਹ ਇਨਕੁਆਰੀ ਨੇ ਕਰਾਉਣੇ ਨੇ ਆਪਾਂ ਤਗੜੇ ਹੋਏ ਕਾਂਗਰਸ ਇੱਕ ਜੋਟਿਆ ਇਹ ਤਰਲੇ ਲੈਣ ਲੱਗੇ ਨੇ ਅੱਜ ਨੂੰ ਆਪਾਂ 44000 ਵੋਟ ਤੇ ਜਿਤਾ ਕੇ ਭੇਜਿਆ ਇੱਥੋਂ ਜਿਹਨੂੰ ਫਿਰ ਸਾਰੇ ਜਿਲ੍ਹੇ ਚੋਹਾਰਦਾਊਗਾ ਸੀ ਉਦੋਂ ਫਿਰ 28000 ਤੇ ਗਰਬਾ ਬਣਾ ਕੇ ਜਿਤਾ ਕੇ ਭੇਜਿਆ ਅੱਜ ਉਹ ਕਹਿੰਦਾ ਇਹ ਦੋਵੇਂ ਪਾਰਟੀਆਂ ਇਕੱਠੀਆਂ ਹੋ ਜੋ ਵਾਹ ਵਾ ਬਈ ਮਨਾ ਕਾਂਗਰਸ ਦਾ ਖਾਕੇ ਤੇ ਕਾਂਗਰਸ ਦਾ ਬੁਰਾ ਸੋਚਦਾ ਇਹਨਾਂ ਦਾ ਹਾਲ ਉਹ ਹੋਣਾ ਜੇ ਜੋ ਪ੍ਰਕਾਸ਼ ਸਿੰਘ ਬਾਦਲ ਦਾ ਹੋਇਆ ਉਹ ਅਖੀਰਲੇ ਅਮਰਿਕਾ ਦੇ ਵੋਟ ਨਹੀਂ ਪਾਈ ਪ੍ਰਧਾਨ ਜੀ ਚੈਲ ਜਿਹੜਾ ਤੂੰ ਦੇ ਕੇ ਆਇਓ ਇਹਨੂੰ ਇਹਦੇ ਅਪੋਰਟ ਵਿੱਚ ਇਹਦੀਆਂ ਗੋਡੀਆਂ ਦੀਆਂ ਇਹਦੀਆਂ ਹਕੀਸੀਆਂ ਕਰਾਵਾਂਗੇ ਇਹਨੇ ਕਾਂਗਰਸ ਮਾਰ ਦਿੱਤੀ ਉੱਥੇ ਜਦੋਂ ਪੰਜਾਬ ਦੀ ਕਾਂਗਰਸ ਮਾਰਦਿਤ ਦੀ ਵਿਧਾਨ ਸਭਾ ਜਦੋਂ ਇਕੱਠੇ ਹੁੰਦੇ ਸੀ ਇਹ ਉੱਠ ਕੇ ਨਾਰਾ ਨਹੀਂ ਸੀ ਪ੍ਰਕਾਸ਼ ਸਿੰਘ ਬਾਦਲ ਦੇ ਅਗੇਂਸਟ ਲਾਉਂਦਾ ਹੁੰਦਾ ਤੇ ਸਾਡੇ ਸੱਜ ਬਹਿ ਜਾਂਦੇ ਨਹੀਂ ਬੋਲ ਬੋਲ ਕੇ ਤੇ ਅੱਜ ਇਹ ਬੇਈਮਾਨ ਸਾਨੂੰ ਕਾਂਗਰਸੀ ਦਬਸ ਖੋਣਗੇ ਕਾਂਗਰਸ ਸਾਡੀ ਆ ਸਾਡੀ ਰਹੇਗੀ ਤੇ ਅਸੀਂ ਕਾਂਗਰਸ ਨੂੰ ਹੀ ਮਰਨ ਦਵਾਂਗੇ ਬੇਸ਼ੱਕ ਅਸੀਂ ਨਾ ਰਹੀਏ ਪਰ ਸਾਡੀ ਪਾਰਟੀ ਜਿਹੜੀ ਹਮੇਸ਼ਾ ਜੀਂਦੀ ਰਹੇਗੀ ਪਕੜਿਓ ਉਹ ਡੇਰਾ ਬਾਬਾ ਨਾਨਕ ਦੇ ਵਿੱਚ ਬਾਬੇ ਨਾਨਕ ਨੇ ਹਮੇਸ਼ਾ ਕਿਰਪਾ ਕੀਤੀ ਹੈ ਤੇ ਬਾਬੇ ਨਾਨਕ ਨੇ ਕਿਰਪਾ ਤੁਹੀ ਦੋਵੇਂ ਬਿਠੇ ਤੁਹਾਡੇ ਤੇ ਵੀ ਕੀਤੀ ਅੱਜ ਸੰਗਰਾਂਦ ਵਾਲੇ ਦਿਨ ਆਏ ਹੋ ਅੱਜ ਬਾਬੇ ਨੇ ਅਸ਼ੀਰਵਾਦ ਦੇ ਦਿੱਤੀ ਸਾਨੂੰ ਸਾਰਿਆਂ ਨੂੰ ਕਿ ਕਾਂਗਰਸ ਸਾਹਮੋ ਜਿਹੜੇ ਕਾਂਗਰਸ ਨੂੰ ਮਜ਼ਬੂਤ ਕਰਨ ਚਾਹੁੰਦੇ ਨੇ ਉਹ ਵਰ ਕਰੋ ਉਹਨਾਂ ਨੇ ਪਰੇਸ਼ਾਨ ਕਰ ਲੋ ਉਹਨਾਂ ਦੀਆਂ ਖੀਸੀਆਂ ਕਰਾ ਜੇ ਤੇ ਦੌੜ ਲੋ ਆਈਏ ਫੇਰ ਬਚੇਗੀ ਕੰਮਕਾਜ